Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪਹਿਲਾ। ਸੋ ਆਓ ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਆਪਣੇ ਮਨ ਦੇ ਪਰਥਾਏ ਸਭ ਜੀਵਾਂ ਨੂੰ ਪ੍ਰਮਾਤਮਾ ਦੀ ਬੰਦਗੀ ਭਗਤੀ ਦਾ ਉਪਦੇਸ਼ ਬਖਸ਼ਿਸ਼ ਕਰ ਰਹੇ ਆ। ਹਿਰਦੈ ਨਾਮ ਸਰਬ ਧਨ ਧਾਰਣ ਗੁਰ ਪ੍ਰਸਾਦੀ ਪਾਈਐ। ਹਿਰਦੈ ਕਹੀਏ ਮਨ ਵਿੱਚ ਸਾਰਿਆਂ ਨੂੰ ਧਾਰਨ ਆਸਰਾ ਦੇਣ ਵਾਲੇ ਪਰਮਾਤਮਾ ਦਾ ਨਾਮ ਰੂਪੀ ਧਨ ਗੁਰਾਂ ਦੀ ਪ੍ਰਸਾਦੀ ਹੁੰਦਾ ਕਿਰਪਾ ਦੁਆਰਾ ਪਾਉਣਾ ਕਰੀਦਾ ਹੈ। ਅਮਰ ਪਦਾਰਥ ਤੇ ਕਿਰਤਾਰਥ ਸਹਿਜ ਧਿਆਨ ਲਿਵ ਲਾਈਐ। ਜਿਨ੍ਹਾਂ ਨੇ ਅਮਰ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਰੂਪੀ ਪਦਾਰਥ ਪਾਇਆ ਹੈ, ਉਹ ਕਿਰਤਾਰਥ ਕ੍ਰਿਤ ਕ੍ਰਿਤ ਨਿਹਾਲ ਹੋ ਗਏ। ਇਸ ਲਈ ਹੇ ਭਾਈ, ਸ਼ਾਂਤ ਸਰੂਪ ਪਰਮਾਤਮਾ ਦੇ ਧਿਆਨ ਵਿੱਚ ਲਿਵ ਬਿਰਤੀ ਲਾਉਣਾ ਕਰੀਏ। ਮਨ ਰੇ RAM ਭਗਤ ਚਿਤ ਲਾਈਐ। ਹੇ ਮੇਰੇ ਮਨਾ, RAM ਪਰਮਾਤਮਾ ਦੀ ਭਗਤੀ ਵਿੱਚ ਚਿੱਤ ਮਨ ਲਾਉਣਾ ਕਰੀਏ। ਗੁਰਮੁਖ RAM ਨਾਮ ਜਪ ਹਿਰਦੈ ਸਹਿਜ ਸੇਤੀ ਘਰ ਜਾਈਐ ਰਹਾਉ। ਗੁਰਮੁਖ ਮੁਖੀ ਗੁਰਾਂ ਵਾ ਗੁਰਮੁਖਾਂ ਦੀ ਸੰਗਤ ਕਰਕੇ ਹਿਰਦੈ ਅੰਤঃਕਰਨ ਵਿੱਚ RAM ਪਰਮਾਤਮਾ ਦਾ ਨਾਮ ਜਪਣਾ ਕਰੀਏ। ਇਸ ਪ੍ਰਕਾਰ ਸਹਿਜ ਗਿਆਨ ਦੇ ਨਾਲ ਸਰੂਪ ਰੂਪੀ ਘਰ ਵਿੱਚ ਜਾਣਾ ਕਰੀਏ ਵਾ ਸਹਿਜ ਸੇਤੀ ਸ਼ਾਂਤੀ ਪੂਰਵਕ ਸੱਚਖੰਡ ਰੂਪੀ ਘਰ ਵਿੱਚ ਜਾਣਾ ਕਰੀਏ ਰਹਾਉ। ਭਰਮ ਭੇਦ ਭਉ ਕਬਹੁ ਨ ਛੂਟਸ ਆਵਤ ਜਾਤ ਨ ਜਾਣੀ। ਪਰਮਾਤਮਾ ਦੀ ਪ੍ਰੀਤੀ ਤੋਂ ਬਿਨਾਂ ਪੰਜ ਪ੍ਰਕਾਰ ਦਾ ਭਰਮ, ਪੰਜ ਪ੍ਰਕਾਰ ਦਾ ਭੇਦ, ਸੱਤ ਪ੍ਰਕਾਰ ਦਾ ਭਉ ਡਰ ਕਦੇ ਵੀ ਛੁੱਟਦਾ ਨਹੀਂ ਅਤੇ ਆਵਤ ਜਾਤ ਆਉਣ ਜਾਣ ਜੰਮਣ ਮਰਨ ਦੀ ਗਿਣਤੀ ਵੀ ਨਹੀਂ ਜਾਣੀ ਜਾਂਦੀ ਵੀ ਕਿੰਨੀ ਕੁ ਵਾਰੀ ਆਉਣਾ ਹੈ ਤੇ ਕਿੰਨੀ ਕੁ ਵਾਰੀ ਜਾਣਾ ਹੈ, ਕਿੰਨੀ ਕੁ ਵਾਰੀ ਜੰਮਣਾ ਹੈ, ਕਿੰਨੀ ਕੁ ਵਾਰੀ ਮਰਨਾ ਹੈ, ਕਿਹੜੀ ਕਿਹੜੇ ਕਿਹੜੇ ਰੂਪ ਵਿੱਚ ਜੰਮਣਾ ਹੈ ਤੇ ਕਿਸ ਕਿਸ ਪੀੜਾ ਨੂੰ ਧਾਰਨ ਕਰਕੇ ਮਰਨਾ ਹੈ। ਉਹ ਮਨੁੱਖ ਕਹਿੰਦੇ ਆਉਂਦਾ ਜਾਂਦਾ ਰਹਿੰਦਾ ਹੈ, ਪਰ ਉਸਨੇ ਪਰਮਾਤਮਾ ਦੀ ਭਗਤੀ ਨਹੀਂ ਜਾਣਨਾ ਕੀਤੀ। ਬਿਨ ਹਰ ਨਾਮ ਕੋ ਮੁਕਤ ਨ ਪਾਵਸ ਡੂਬ ਮੋਏ ਬਿਨ ਪਾਣੀ। ਪਰਮਾਤਮਾ ਦੇ ਨਾਮ ਤੋਂ ਬਗੈਰ ਕੋਈ ਵੀ ਮੁਕਤੀ ਨਹੀਂ ਪਾ ਸਕਦਾ। ਨਾਮ ਤੋਂ ਹੀਣੇ ਮਨੁੱਖ ਤਾਂ ਪ੍ਰਤੱਖ ਪਾਣੀ ਤੋਂ ਬਗੈਰ ਹੀ ਪਦਾਰਥਾਂ ਰੂਪੀ ਪਾਣੀ ਵਿੱਚ ਡੂਬ ਮੋਏ, ਡੁੱਬ ਕੇ ਮੋਏ ਮਰ ਗਏ ਹਨ। ਧੰਦਾ ਕਰਤ ਸਗਲੀ ਪਤ ਖੋਵਸ ਭਰਮ ਨ ਮਿਟਸ ਗਵਾਰਾ।
ਕਹਿੰਦੇ ਉਹ ਸੰਸਾਰਕ ਕਾਰੋ ਵਿਹਾਰ ਕਰਦੇ ਹੋਏ ਆਪਣੀ ਸਾਰੀ ਪਤ ਇੱਜ਼ਤ ਗੁਆ ਲੈਂਦੇ। ਉਹਨਾਂ ਗਵਾਰਾ ਮੂਰਖਾਂ ਦਾ ਕਦੇ ਵੀ ਸਰੂਪ ਦਾ ਭਰਮ ਨਹੀਂ ਮਿਟਦਾ। ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ, ਅੰਧੁਲੇ ਧੰਦ ਪਸਾਰਾ। ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਤੋਂ ਬਗੈਰ ਕਦੇ ਵੀ ਮੁਕਤੀ ਨਹੀਂ ਪ੍ਰਾਪਤ ਹੋ ਸਕਦੀ। ਅੰਧਲੇ ਅਗਿਆਨੀ ਜੀਵ ਕਾਰੋ ਵਿਹਾਰਾਂ ਦੇ ਪਸਾਰੇ ਵਿੱਚ ਪਸਰੇ ਰਹਿੰਦੇ। ਅਕੁਲ ਨਿਰੰਜਨ ਸਿਉ ਮਨ ਮਾਨਿਆ, ਮਨ ਹੀ ਤੇ ਮਨ ਮੂਆ। ਜਿਨ੍ਹਾਂ ਦਾ ਅਕੁਲ ਕੁਲਾਂ ਤੋਂ ਰਹਿਤ ਤੇ ਨਿਰੰਜਨ ਸ਼ੁੱਧ ਸਰੂਪ ਪਰਮਾਤਮਾ ਦੇ ਨਾਲ ਮਨ ਮੰਨ ਗਿਆ ਹੈ, ਉਹਨਾਂ ਦਾ ਮਨ ਗੁਰਾਂ ਦੇ ਮੰਤਰ ਤੋਂ ਹੀ ਮੰਦੇ ਸੁਭਾਅ ਵੱਲੋਂ ਮਰਿਆ ਹੈ। ਵਾ ਮਨ ਸ਼੍ਰੋਮਣੀ ਪ੍ਰਭੂ ਦਾ ਨਿਸ਼ਚਾ ਕਰਕੇ ਹੀ ਮਨ ਦਾ ਮੰਦਾ ਸੁਭਾਅ ਮਰਿਆ ਹੈ। ਅੰਤਰ ਬਾਹਰ ਏਕੋ ਜਾਣਿਆ, ਨਾਨਕ ਅਵਰ ਨ ਦੂਆ। ਉਹਨਾਂ ਨੇ ਹੀ ਸਰੀਰ ਦੇ ਅੰਤਰ ਵਿੱਚ ਅਤੇ ਬਾਹਰ ਸਭ ਬ੍ਰਹਮੰਡ ਵਿੱਚ ਏਕੋ ਕਹੀਏ ਅਦੁੱਤੀ ਪਰਮਾਤਮਾ ਨੂੰ ਵਿਆਪਕ ਜਾਣਨਾ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਨੂੰ ਹੋਰ ਕੋਈ ਦੂਜਾ ਪ੍ਰਤੀਤ ਹੀ ਨਹੀਂ ਹੁੰਦਾ। ਭੈਰੋ ਮਹੱਲਾ ਪਹਿਲਾ। ਸੋ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਮ ਸਿਮਰਨ ਤੋਂ ਬਿਨਾਂ ਸਾਧਨਾ ਦੀ ਨਿਸਫਲਤਾ ਦੱਸਦੇ ਹੋਏ ਸਕਾਮ ਕਰਮਾਂ ਵਿੱਚ ਲੱਗੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਜੱਗਨ ਹੋਮ ਪੁੰਨ ਤਪ ਪੂਜਾ, ਦੇਹ ਦੁਖੀ ਨਿਤ ਦੂਖ ਸਹੈ। ਜੱਗਨ, ਇਹਦਾ ਪਾਠ ਜਗਨ ਨਹੀਂ ਕਰਨਾ, ਜੱਗਨ ਜੱਗ ਕਰਨੇ, ਹੋਮ ਹਵਨ ਪੁੰਨ ਸ਼ੁਭ ਸਮੇਂ ਕੀਤਾ ਗਿਆ ਦਾਨ ਜਿਹੜਾ, ਤਪ ਤਪੱਸਿਆ ਤੇ ਪੂਜਾ ਆਦਿਕ ਬਾਹਰੀ ਸਾਧਨ ਕਰਨ ਵਾਲੇ ਕਾਇਆ ਦੁਖੀ, ਕਹਿੰਦੇ ਦੁੱਖ ਦੇ ਸਹਿਤ ਹੀ ਰਹਿੰਦੀ ਅਤੇ ਨਿਤਾ ਪ੍ਰਤੀ ਦੁੱਖ ਦੁੱਖ ਹੀ ਸਹਿ ਸਹਾਰਦੀ ਹੈ। ਰਾਮ ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰਮੁਖ ਲਹੈ। ਰਾਮ ਪਰਮਾਤਮਾ ਦੇ ਨਾਮ ਤੋਂ ਬਗੈਰ ਕੋਈ ਵੀ ਕਲਿਆਣ ਨਹੀਂ ਪਾ ਸਕਦਾ। ਪਰਮਾਤਮਾ ਦੇ ਨਾਮ ਕਰਕੇ ਹੀ ਮੁਕਤ ਕਲਿਆਣ ਦੀ ਪ੍ਰਾਪਤੀ ਹੋਣੀ ਹੈ। ਉਹ ਨਾਮ ਗੁਰਮੁਖ ਮੁਖੀ ਗੁਰਾਂ ਦੁਆਰਾ ਲਹਿ ਪ੍ਰਾਪਤ ਕਰੀਦਾ ਹੈ। ਰਾਮ ਨਾਮ ਬਿਨ ਬਿਰਥੇ ਜਗ ਜਨਮਾ। ਰਾਮ ਪਰਮਾਤਮਾ ਦੇ ਨਾਮ ਤੋਂ ਬਗੈਰ ਜਗ ਸੰਸਾਰ ਵਿੱਚ ਮਨੁੱਖਾ ਜਨਮ ਬਿਰਥੇ ਸਫਲ ਹੀ ਹੈ। ਬਿਖ ਖਾਵੈ ਬਿਖ ਬੋਲੀ ਬੋਲੇ, ਬਿਨ ਨਾਵੈ ਨਿਹਫਲ ਮਰ ਭ੍ਰਮਨਾ ਰਹਾਉ। ਉਹ ਜੀਵ ਕਹਿੰਦੇ ਬਿਖ ਵੇਹੋ ਰੂਪੀ ਮਾਇਆ ਵਿਸ਼ਿਆਂ ਭੋਗਣ ਰੂਪੀ ਰੂਪ ਨੂੰ ਖਾਵੈ ਖਾਂਦਾ ਹੈ ਤੇ ਬਿਖ ਵੇਹੋ ਰੂਪੀ ਕੌੜੀ ਵਿਸ਼ਿਆਂ ਵਾਲੀ ਬੋਲੀ ਬੋਲਦਾ। ਪਰਮਾਤਮਾ ਦੇ ਨਾਮ ਤੋਂ ਬਗੈਰ ਉਸ ਦਾ ਜਨਮ ਵਿਅਰਥ ਹੈ ਅਤੇ ਉਸਨੇ ਮਰ ਕੇ ਵੀ ਜੂਨਾਂ ਵਿੱਚ ਭਰਮਣਾ ਭਟਕਣਾ ਹੁੰਦਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਪੁਸਤਕ ਪਾਠ ਵਿਆਕਰਣ ਵਖਾਣੈ, ਸੰਧਿਆ ਕਰਮ ਤਿਕਾਲ ਕਰੈ।
ਜੀਵ ਅਨੇਕਾਂ ਪੁਸਤਕਾਂ ਦਾ ਪਾਠ ਪਠਨ ਭਾਵ ਪੜ੍ਹਨਾ ਕਰਦਾ, ਵਿਆਕਰਨ ਆਦਿ ਵਖਾਣੈ ਕਥਨ ਕਰਦਾ ਹੈ ਤੇ ਕਾਲ ਤਿੰਨ ਕਾਲ ਸੰਧਿਆ ਆਦਿ ਕਰਮਾਂ ਨੂੰ ਕਰਦਾ ਹੈ ਤੇ ਕਾਲ ਤਿੰਨ ਪਦਾਂ ਵਾਲੀ ਗਾਇਤਰੀ ਆਦਿਕ ਦਾ ਉਚਾਰਣਾ ਕਰਦਾ ਹੈ। ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, RAM ਨਾਮ ਬਿਨ ਉਰਜ ਮਰੈ। ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਕਮਾਏ ਤੋਂ ਬਗੈਰ ਪ੍ਰਾਣਾਧਾਰੀ ਜੀਵ ਕਿੱਥੇ ਮੁਕਤੇ ਮੁਕਤ ਕਲਿਆਣ ਨੂੰ ਪ੍ਰਾਪਤ ਹੋ ਸਕਦਾ? ਨਹੀਂ ਹੋ ਸਕਦਾ। RAM ਪਰਮਾਤਮਾ ਦੇ ਨਾਮ ਤੋਂ ਬਗੈਰ ਜੀਵ ਕਰਮ ਕਾਂਡਾਂ ਦੀ ਹੰਗਤਾ ਵਿੱਚ ਹੀ ਉਰਝ ਫਸ ਕੇ ਮਰ ਜਾਂਦਾ। ਡੰਡ ਕਮੰਡਲ ਸਿੱਖਾ ਸੂਤ ਧੋਤੀ, ਤੀਰਥ ਗਵਨ ਅਤ ਭ੍ਰਮਨ ਕਰੈ। ਜੀਵ ਜੋਗੀ ਬਣ ਕੇ ਹੱਥ ਵਿੱਚ ਡੰਡਾ, ਕਮੰਡਲ ਕਾਠ ਦਾ ਪਾਤਰ ਫੜ ਲੈਂਦਾ, ਬ੍ਰਾਹਮਣ ਬਣ ਕੇ ਸਿਰ ਉੱਪਰ ਸਿੱਖਾ ਹੁੰਦੀ ਬੋਦੀ ਧਾਰਨ ਕਰਦਾ, ਗਲ ਵਿੱਚ ਸੂਤ ਜਨੇਊ ਤੇ ਤੇੜ ਧੋਤੀ ਬੰਨ੍ਹ ਲੈਂਦਾ, ਬ੍ਰਹਮਚਾਰੀ ਬਣ ਕੇ ਤੀਰਥਾਂ ਤੇ ਗਮਨ ਜਾਣਾ ਕਰਦਾ ਅਤੇ ਸੰਨਿਆਸੀ ਬਣ ਕੇ ਅਤਿਅੰਤ ਹੀ ਭ੍ਰਮਣਾ ਕਰਦਾ ਰਹਿੰਦਾ। ਰਾਮ ਨਾਮ ਬਿਨ ਸਾਂਤ ਨ ਆਵੈ, ਜਪ ਹਰ ਹਰ ਨਾਮ ਸੁ ਪਾਰ ਪਰੈ। ਪਰ ਪਰਮਾਤਮਾ ਦੇ ਨਾਮ ਤੋਂ ਬਗੈਰ ਸ਼ਾਂਤੀ ਨਹੀਂ ਆਉਂਦੀ। ਜੋ ਹਰੇ ਭਰੇ ਕਰਨ ਵਾਲੇ ਹਰੀ ਦਾ ਨਾਮ ਜਪਦਾ, ਉਹ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪੀ ਕਿਨਾਰੇ ਤੇ ਪੈਂਦਾ ਹੈ, ਪਹੁੰਚਦਾ ਹੈ। ਜਟਾ ਮੁਕਟ ਤਨ ਭਸਮ ਲਗਾਈ, ਬਸਤਰ ਛੋੜ ਤਨ ਨਗਨ ਭਇਆ। ਭਾਵੇਂ ਕੋਈ ਜਟਾ ਮੁਕਟ ਜਟਾਵਾਂ ਦਾ ਜੂੜਾ ਕਰਕੇ ਸਰੀਰ ਉੱਪਰ ਭਸਮ ਸੁਆਹ ਲਾਈ ਜਾਵੇ ਅਤੇ ਬਸਤਰ ਕੱਪੜਿਆਂ ਨੂੰ ਛੱਡ ਕੇ ਤਨ ਸਰੀਰ ਕਰਕੇ ਨਗਨ ਨੰਗਾ ਹੋ ਗਿਆ ਹੋਵੇ। ਰਾਮ ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੈ ਬੰਧੈ ਭੇਖ ਪਿਆ। ਪਰ ਕਹਿੰਦੇ ਰਾਮ ਪਰਮਾਤਮਾ ਦੇ ਨਾਮ ਤੋਂ ਬਗੈਰ ਆਤਮਿਕ ਤ੍ਰਿਪਤੀ ਨਹੀਂ ਆਉਂਦੀ। ਕਰਮਾਂ ਦੇ ਬੰਨੇ ਹੋਣੇ ਦਾ ਇਹ ਭੇਖ ਲਿਬਾਸ ਧਾਰਨ ਕੀਤਾ ਹੋਇਆ। ਜੇਤੇ ਜੀ ਜੰਤ ਜਲ ਥਲ ਮਹੀਅਲ, ਜਤਰ ਕਤਰ ਤੂੰ ਸਰਬ ਜੀਆ। ਹੇ ਪ੍ਰਭੂ, ਜਿਤਨੇ ਵੀ ਛੋਟੇ ਵੱਡੇ ਜੀਵ ਜੰਤ ਜਲ ਪਾਣੀ ਵਾਲੀਆਂ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਵਿੱਚ ਵਸਦੇ ਹਨ, ਜਤਰ ਜਿੱਥੇ ਕਤਰ ਕਿੱਥੇ ਵੀ ਤੂੰ ਸਰਬ ਸਾਰਿਆਂ ਜੀਵਾਂ ਅੰਦਰ ਵਿਆਪਕ ਹੈ ਵਾ ਸਭਨਾਂ ਦੀ ਪਾਲਣਾ ਕਰਦਾ ਹੈ। ਗੁਰ ਪ੍ਰਸਾਦ ਰਾਖ ਲੇ ਜਨ ਕੋ, ਹਰ ਰਸ ਨਾਨਕ ਝੋਲ ਪੀਆ। ਗੁਰਾਂ ਦੀ ਕਿਰਪਾ ਦੁਆਰਾ ਮੈਂ ਜਨ ਦਾਸ ਨੂੰ ਆਪਣੀ ਸ਼ਰਨ ਵਿੱਚ ਰੱਖ ਲੈਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰੀ, ਤੇਰੇ ਨਾਮ ਰਸ ਦੇ ਤਾਈਂ ਮੈਂ ਸੰਗਤ ਵਿੱਚ ਝੋਲ ਵਿਚਾਰ ਕੇ ਪੀਣਾ ਕਰਦਾ ਹਾਂ, ਵਿਚਾਰ ਕਰਨ ਰੂਪ ਝੋਲ ਝੱਲ ਮਾਰਨਾ ਕਰਦਾ ਹਾਂ। ਰਾਗ ਭੈਰੋ ਮਹੱਲਾ ਤੀਜਾ ਚੌਪ ਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਭੈਰੋ ਦੇ ਅੰਦਰ ਮਹੱਲਾ ਤੀਜਾ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪਹਿਲੇ ਘਰ ਸੁਰਤਾਲ ਵਿੱਚ ਚੌਪਦੇ ਚਾਰ ਚਾਰ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਕੁਝ ਬ੍ਰਾਹਮਣ ਆਏ। ਉਹਨਾਂ ਨੇ ਆਪਣੇ ਆਪ ਨੂੰ ਸਭ ਤੋਂ ਸ੍ਰੇਸ਼ਟ ਕਥਨ ਕਰਦਿਆਂ ਆਪਣੀ ਜਾਤ ਦਾ ਹੰਕਾਰ ਕੀਤਾ। ਤਦੋਂ ਉਹਨਾਂ ਦੀ ਜਾਤ ਦਾ ਹੰਕਾਰ ਤੋੜਨ ਲਈ ਸਤਿਗੁਰੂ ਜੀ ਪਰਮ ਪਵਿੱਤਰ ਉਪਦੇਸ਼ ਕਥਨ ਕਰਦੇ ਆ। ਜਾਤ ਕਾ ਗਰਬ ਨ ਕਰਿਯਹੁ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਸੋ ਇੱਥੇ ਜਿਹੜਾ ਗਰਭ ਆਇਆ ਇਹ ਬੱਬੇ ਵਾਲਾ ਆਇਆ, ਭਾਵ ਹੰਕਾਰ। ਗਰਭ ਦੋ ਤਰ੍ਹਾਂ ਕਰਕੇ ਆਉਂਦਾ ਬਾਣੀ 'ਚ, ਇੱਕ ਗੱਗਾ ਰਾਰਾ ਭੱਬਾ, ਉਹ ਹੈ ਗਰਭ, ਮਾਤਾ ਦਾ ਉਦਰ, ਮਾਤਾ ਦਾ ਪੇਟ, ਮਾਤਾ ਦੀ ਕੁੱਖ। ਸੋ ਜਿਹੜਾ ਗੱਗਾ ਰਾਰਾ ਬੱਬਾ ਜੋ ਇੱਥੇ ਆਇਆ, ਇਸ ਦਾ ਮੀਨਿੰਗ ਹੈ, ਭਾਵ ਹੈ ਹੰਕਾਰ, ਹਉਮੈ ਕਰਨੀ। ਹੇ ਭਾਈ, ਆਪਣੀ ਜਾਤੀ ਬੁੱਧ ਦਾ ਗਰਭ ਹੰਕਾਰ ਕੋਈ ਵੀ ਨਾ ਕਰਿਓ ਕਰੋ, ਕਿਉਂਕਿ ਜੋ ਬ੍ਰਹਮ ਪ੍ਰਮਾਤਮਾ ਨੂੰ ਬਿੰਦੇ ਜਾਣ ਲੈਂਦਾ ਉਹ ਹੀ ਅਸਲ ਬ੍ਰਾਹਮਣ ਹੋ ਸਕਦਾ ਹੈ। ਜਾਤ ਕਾ ਗਰਭ ਨ ਕਰ ਮੂਰਖ ਗਵਾਰਾ। ਹੇ ਸ਼ਾਸਤਰ ਗਿਆਨ ਤੋਂ ਰਹਿਤ ਮੂਰਖ ਮੂੜ ਤੇ ਪਰਮਾਰਥ ਤੋਂ ਰਹਿਤ ਗਵਾਰਾ ਬੇਸਮਝ ਜੀਵ, ਤੂੰ ਆਪਣੀ ਜਾਤੀ ਬੁੱਧ ਦਾ ਗਰਭ ਹੰਕਾਰ ਨਾ ਕਰ। ਇਸ ਗਰਭ ਤੇ ਚੱਲੈ ਬਹੁਤ ਵਿਕਾਰਾ ਰਹਾਉ। ਇਸ ਗਰਭ ਹੰਕਾਰ ਤੋਂ ਹਿਰਦੇ ਅੰਦਰ ਕਾਮ ਕ੍ਰੋਧ ਰੂਪੀ ਬਹੁਤ ਵਿਕਾਰ ਚੱਲਣ ਲੱਗ ਪੈਂਦੇ ਰਹਾਉ। ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਇਹ ਭਾਈ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਚਾਰੇ ਵਰਨ ਸਾਰੇ ਕੋਈ ਭਿੰਨ ਭਿੰਨ ਕਹਿੰਦੇ ਆਖਦੇ ਆ, ਪਰ ਬ੍ਰਹਮ ਪ੍ਰਮਾਤਮਾ ਦੀ ਜੋਤੀ ਰੂਪੀ ਬਿੰਦ ਅੰਸ਼ ਤੋਂ ਹੀ ਸਾਰਿਆਂ ਦੀ ਉਤਪਤੀ ਹੋਈ। ਵਾ ਬ੍ਰਹਮ ਦੀ ਬਿੰਦ ਬੂੰਦ ਭਾਵ ਪਾਣੀ ਤੋਂ ਸਭ ਦੀ ਉਤਪਤੀ ਹੋਈ। ਵਾ ਇਹ ਬਿੰਦ ਜਾਣਨਾ ਕਰੋ ਕਿ ਉਸ ਬ੍ਰਹਮ ਤੋਂ ਹੀ ਸਭ ਦੀ ਪੈਦਾਇਸ਼ ਹੋਈ। ਵਾ ਬ੍ਰਹਮ ਦੇ ਜਾਣਨ ਕਰਕੇ ਬ੍ਰਾਹਮਣ ਪੁਣੇ ਦੀ ਪੈਦਾਇਸ਼ ਹੁੰਦੀ ਹੈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮਿਆਰਾ। ਇਹ ਸਗਲ ਸਾਰਾ ਸੰਸਾਰਾ ਜਗਤ ਪੰਜਾਂ ਤੱਤਾਂ ਦੀ ਇੱਕ ਮਿੱਟੀ ਤੋਂ ਹੀ ਬਣਿਆ ਹੋਇਆ। ਜਿਵੇਂ ਇੱਕ ਮਿੱਟੀ ਤੋਂ ਬਹੁਤ ਬਿਧ ਤਰ੍ਹਾਂ ਕਰਕੇ ਘੁਮਿਆਰਾ, ਘੁਮਿਆਰਾ ਇੱਥੇ ਘੱਗਾ ਮੰਮੇ ਵਾਲਾ ਘੁਮਿਆਰ ਨਹੀਂ ਆਇਆ, ਇਹਨੂੰ ਬੜੇ ਧਿਆਨ ਨਾਲ ਪੜ੍ਹਨਾ। ਇਹ ਕੱਕਾ ਪੈਰ 'ਚ ਔਂਕੜ ਹੈ, ਕੱਕੇ ਦੇ ਥੱਲੇ ਔਂਕੜ ਲੱਗਾ ਹੈ, ਮੰਮੇ ਦੇ ਪੈਰ 'ਚ ਜਿਹੜਾ ਉਹ ਅੱਧੀ ਹਲੰਤ ਲੱਗੀ ਹੈ, ਜਿਸ ਨੂੰ ਆਪਾਂ ਜਈਆ ਕਹਿੰਦੇ ਹਾਂ, ਅੱਧਾ ਜਈਆ ਕਹਿ ਲਓ, ਹਲੰਤ ਕਹਿ ਲਓ, ਕੁਮਿਆਰਾ, ਉਹ ਐੜੇ ਦੀ ਆਵਾਜ਼ ਕੱਢਦਾ ਹੈ। ਸੋ ਜਿਹੜਾ ਕੰਨਾ ਲੱਗਾ ਮੰਮੇ ਨੂੰ, ਉਹ ਜਾ ਕੇ ਹਲੰਤ ਨੂੰ ਲੱਗੇਗਾ, ਐੜੇ ਨੂੰ ਭਾਵ ਯਈਏ ਨੂੰ ਲੱਗੇਗਾ, ਅੱਧੇ ਜਈਏ ਨੂੰ, ਇਹ ਬਣੇਗਾ ਕੁਮਿਆਰਾ। ਕਈ ਆਪਾਂ ਪਾਠ ਕਰਦੇ ਵੇਖੇ, ਉਹ ਕਹਿੰਦੇ ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ। ਨਹੀਂ, ਕੁਮ੍ਹਾਰਾ ਨਹੀਂ, ਕੁਮਿਆਰਾ। ਸੋ ਰਹੋ ਵਿਚਾਰ, ਕਹਿੰਦੇ ਜਿਸ ਤਰ੍ਹਾਂ ਬਹੁਤ ਵਿਧਾਂ ਕਰਕੇ ਘੁਮਿਆਰ ਭਾਂਡੇ ਬਰਤਨ ਘੜਦਾ ਬਣਾਉਣਾ ਬਣਾਉਂਦਾ ਹੈ, ਇਸੇ ਪ੍ਰਕਾਰ ਈਸ਼ਰ ਰੂਪ ਘੁਮਿਆਰ ਨੇ ਪੰਜਾਂ ਤੱਤਾਂ ਦੀ ਮਿੱਟੀ ਤੋਂ ਰਾਜਸੀ, ਤਾਮਸੀ, ਸਾਤਕੀ ਸੁਭਾਵਾਂ ਵਾਲੇ ਵਾ ਚਾਰੇ ਖਾਣੀਆਂ ਵਾਲੇ ਅਨੇਕਾਂ ਜੀਵਾਂ ਰੂਪੀ ਭਾਂਡੇ ਘੜਨਾ ਕੀਤੇ ਹਨ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੈ ਵਿਚਾਰਾ। ਇਹਨਾਂ ਪੰਜ ਤੱਤ, ਪੰਜਾਂ ਤੱਤਾਂ ਨੂੰ ਪੱਚੀ ਪ੍ਰਕਿਰਤੀਆਂ ਵਿੱਚ ਮੇਲ ਕੇ ਸਥੂਲ ਦੇਹੀ ਸਰੀਰ ਦਾ ਆਕਾਰਾ ਆਕਾਰ ਢਾਂਚਾ ਬਣਾਉਣਾ ਕੀਤਾ ਹੈ। ਭਾਵ ਅਵਿਦਿਆ ਕਰਕੇ ਜੀਵਾਂ ਦੇ ਕਾਰਨ ਸਰੀਰ ਹਨ। ਸਤਾਰਾਂ ਸੂਖਮ ਤੱਤਾਂ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਸੂਖਮ ਤੱਤ ਮਨ ਤੇ ਬੁੱਧ ਦਾ ਸੂਖਮ ਸਰੀਰ ਅਤੇ ਪੰਜ ਤੱਤਾਂ ਨੂੰ ਪੱਚੀ ਹਿੱਸਿਆਂ ਵਿੱਚ ਵੰਡ ਕੇ ਪੱਚੀ ਪ੍ਰਕਿਰਤੀਆਂ ਦੁਆਰਾ ਅਸਥੂਲ ਸਰੀਰ ਰਚਨਾ ਕੀਤੇ ਹਨ। ਇਸ ਵਿੱਚ ਘੱਟ ਵੱਧ ਕਰਕੇ ਕਿਹੜਾ ਵਿਚਾਰਾ ਨਿਰਣਾ ਕਰ ਸਕਦਾ ਹੈ? ਭਾਵ ਕਿ ਇਹ ਕੌਣ ਕਹਿ ਸਕਦਾ ਹੈ ਕਿ ਕਿਸੇ ਵਰਨ ਵਿੱਚ ਥੋੜ੍ਹੇ ਤੱਤ ਹਨ? ਭਾਵ ਕੋਈ ਨਹੀਂ ਆਖ ਸਕਦਾ। ਕਹਿਤ ਨਾਨਕ ਇਹੋ ਜੀਉ ਕਰਮ ਬੰਧ ਹੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹ ਜੀਵ ਤਾਂ ਕਰਮਾਂ ਦਾ ਬੱਝਿਆ ਹੋਇਆ ਹੈ। ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਸਤਿਗੁਰੂ ਸਾਹਿਬ ਜੀ ਦੇ ਭੇਟੇ ਮਿਲਣ ਤੋਂ ਬਗੈਰ ਇਹਨਾਂ ਕਰਮਾਂ ਬੰਧਨਾਂ ਤੋਂ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।